ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਹੇ ਭਾਈ, ਸਭ ਸਾਰਿਆਂ ਹੀ ਸੁੱਖ ਸੁੱਖਾਂ ਦਾ ਦਾਤਾ ਰਾਮ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ। ਉਸ ਵਾਹਿਗੁਰੂ ਤੋਂ ਬਿਨਾਂ ਸਾਰੇ ਸੁੱਖ ਦੇਣ ਵਾਲਾ ਦੂਸਰ ਦੂਜਾ ਨਾਹਿਨ ਨਹੀਂ ਕੋਈ ਕੋਈ ਹੋਰ, ਭਾਵ ਕੋਈ ਹੋਰ ਪਰਮਾਤਮਾ ਤੋਂ ਬਿਨਾਂ ਸੁੱਖਾਂ ਨੂੰ ਦੇਣ ਵਾਲਾ ਦਾਤਾ ਨਹੀਂ ਹੈ। ਸਤਿਗੁਰੂ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ। ਅੱਗੇ ਫਰਮਾਨ ਹੈ, ਕਹੋ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਏ। ਸਤਿਗੁਰੂ ਸਾਹਿਬ ਜੀ ਮਹਾਰਾਜ ਕਹੋ ਕਥਨ ਕਰਦੇ ਹਨ, ਰੇ ਹੇ ਮੇਰੇ ਮਨਾ, ਤੂੰ ਸੁਣ ਸੁਣਨਾ ਕਰ, ਤਿਹ ਸਿਮਰਤ ਤਿਹ ਤਿਸ ਪਰਮਾਤਮਾ ਨੂੰ ਸਿਮਰਤ ਸਿਮਰਦਿਆਂ ਹੋਇਆਂ ਗਤ ਤੇਰੀ ਕਲਿਆਣ ਹੋਏ ਹੋਵੇਗੀ। ਭਾਵ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਤੇਰੀ ਕਲਿਆਣ ਹੋ ਜਾਵੇਗੀ, ਚੁਰਾਸੀ ਤੋਂ ਬੰਦ ਖਲਾਸੀ ਹੋ ਜਾਵੇਗੀ, ਭਾਵ ਮੁਕਤ ਹੋ ਜਾਵੇਗਾ ਚੁਰਾਸੀ ਦੇ ਬੰਧਨਾਂ ਤੋਂ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਜਿਹ ਸਿਮਰਨ ਤੇਰੀ ਗਤ ਹੋਏ।